ਕਿੰਨੀ ਇਲਾਕੇ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਗਿਆ, ਜਿੱਥੇ-ਜਿੱਥੇ ਲੋੜ ਸੀ ਉੱਥੇ ਦੇਖ ਕੇ ਆਏ ਆ ਤੇ ਜੋ ਵੀ ਕਾਰਵਾਈ ਪ੍ਰਸ਼ਾਸਨ ਦੁਆਰਾ ਕੀਤੀ ਜਾਣੀ ਚਾਹੀਦੀ ਹੈ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਤੇ ਪਲੈਨਿੰਗ ਬੋਰਡ ਦੇ ਚੇਅਰਮੈਨ ਲਿਬੜਾ ਜੀ, ਅਸੀਂ ਸਾਰੇ ਹੋਰ ਵੱਖ-ਵੱਖ ਪਿੰਡਾਂ ਤੋਂ ਪੰਚ ਸਰਪੰਚ ਸਾਹਿਬ, ਵੱਖ-ਵੱਖ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬ ਸਾਰੇ ਪਹੁੰਚੇ ਆ। ਸੋ ਜੋ ਪਿੰਡ ਦੇ ਲੋਕਾਂ ਦੀ ਜੋ ਦਿੱਕਤ ਸੀ, ਆਲੇ ਦੁਆਲੇ ਅਸੀਂ ਦੇਖਿਆ ਜਾ ਕੇ ਜੋ ਵੀ ਪ੍ਰੋਬਲਮ ਆਈ ਆ, ਕੋਈ ਕੁਦਰਤੀ ਆਫਤ ਹੈਗੀ ਆ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਸੰਜਮ ਦੇ ਨਾਲ ਇਹਦੇ ਨਾਲ ਨਜਿੱਠਿਆ ਜਾਵੇ। ਇਹ ਕੁਝ ਕੁਦਰਤੀ ਆਫਤ ਹੈ, ਇਹਦੇ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ ਹੁੰਦਾ। ਹਾਂ, ਅਸੀਂ ਆਪਣੀ ਡਿਊਟੀ ਜਿਹੜੀ ਆ ਪੂਰੀ ਇਮਾਨਦਾਰੀ, ਤਨਦੇਹੀ ਤੇ ਜ਼ਿੰਮੇਵਾਰੀ ਦੇ ਨਾਲ ਨਿਭਾ ਰਹੇ ਹਾਂ। ਜੋ ਵੀ ਦਿੱਕਤਾਂ ਪਰੇਸ਼ਾਨੀਆਂ ਨੇ, ਉਹਨਾਂ ਨੂੰ ਰਲ ਕੇ ਆਪਾਂ ਸਾਰੇ ਇਕੱਠੇ ਹੋ ਕੇ ਕੰਮ ਕਰਾਂਗੇ। ਮੈਂ ਫਿਰ ਕਹਿੰਦਾ ਕਿ ਸੰਜਮ ਜ਼ਰੂਰ ਰੱਖਿਆ ਜਾਵੇ। ਬਹੁਤ ਸਾਰੇ ਜਗ੍ਹਾ ਤੇ ਵਿੱਚ ਆਪਾਂ ਨੂੰ ਦੇਖਣ ਲੱਗਦਾ ਕਿ ਫਲਾਣੀ ਚੀਜ਼ ਨਹੀਂ ਹੋਈ, ਫਲਾਣੀ ਨਹੀਂ ਹੋਈ, ਹੋ ਜਾਊਗਾ। ਪਰ ਆਪਾਂ ਅੱਜ ਇੱਥੇ ਸਿਰਫ ਇਹ ਗੱਲ ਕਰੀਏ ਕਿ ਆਪਾਂ ਬਚਣਾ ਕਿੱਦਾਂ, ਬਚਾਉਣਾ ਕਿੱਦਾਂ ਆਪਣੇ ਇਲਾਕੇ ਦੇ ਲੋਕਾਂ ਨੂੰ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਆ। ਅਸੀਂ ਪਿੱਛੇ ਗੁਰਦਾਸਪੁਰ ਡਿਊਟੀ ਲੱਗੀ ਸੀ, ਬਾਬਾ ਬਕਾਲਾ ਜਾ ਕੇ ਆਏ, ਡੇਰਾ ਬਾਬਾ ਨਾਨਕ, ਸੌਰੀ, ਡੇਰਾ ਬਾਬਾ ਨਾਨਕ ਜਾ ਕੇ ਆਏ ਹਾਂ। ਤੇ ਉੱਥੇ ਅਸੀਂ ਦੇਖ ਕੇ ਆਏ ਹਾਂ ਕਿ ਬਹੁਤ ਔਖੀ ਸਥਿਤੀ ਜਿਹੜੀ ਆ, ਔਖੀ ਕੰਡੀਸ਼ਨ ਜਿਹੜੀ ਆ, ਉਹ ਹੋਈ ਪਈ ਆ। ਅਸੀਂ ਅਰਦਾਸ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਕਿ ਸਾਰੇ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ, ਪ੍ਰਮਾਤਮਾ ਉਹਨਾਂ ਤੇ ਮਿਹਰ ਭਰੇ ਹੱਥ ਰੱਖੇ ਤੇ ਅਸੀਂ ਇਸ ਕੁਦਰਤੀ ਆਫਤ ਦੇ ਨਾਲ ਰਲ ਮਿਲ ਕੇ ਨਜਿੱਠੀਏ। ਮੈਂ ਫਿਰ ਕਹਿੰਦਾ ਕਿ ਇਹ ਚੀਜ਼ਾਂ ਹੁੰਦੀਆਂ ਨੇ, ਲਾਈਫ ਦੇ ਵਿੱਚ ਬਹੁਤ ਕੁਝ ਹੋ ਜਾਂਦਾ, ਪਰ ਆਪਾਂ ਸਾਰੇ ਜਦੋਂ ਇਕੱਠੇ ਹੋ ਕੇ ਅਰਦਾਸ ਕਰਾਂਗੇ ਗੁਰੂ ਮਹਾਰਾਜ ਅੱਗੇ ਤਾਂ ਇਹਦਾ ਜਿਹੜਾ ਹੱਲ ਆ ਉਹ ਨਿਕਲ ਜੂਗਾ। ਸੋ ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਆ, ਸਾਥ ਦੀ ਲੋੜ ਆ। ਸੋ ਅਸੀਂ ਸਾਰੇ ਰਲ ਕੇ, ਮਾਨ ਸਰਕਾਰ ਲੱਗੀ ਹੋਈ ਹੈ, ਅਸੀਂ ਸਾਰੇ ਲੱਗੇ ਹਾਂ, ਪ੍ਰਸ਼ਾਸਨ ਸਾਡਾ ਸਾਰਾ ਲੱਗਿਆ ਹੈ। ਅਸੀਂ ਚਾਹੁੰਦੇ ਹਾਂ ਕਿ ਸਾਰੇ ਆਪਾਂ ਰਲ ਕੇ ਕੰਮ ਕਰੀਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬੜੇ ਸੁਖਾਵਾਂ ਜਿਹੜਾ ਮਾਹੌਲ ਆ ਦੇਖਣ ਨੂੰ ਸਾਹਮਣੇ।
ਲੋਕ ਅਫਵਾਹ ਬੜੀਆਂ ਫੈਲਾਉਂਦੇ ਨੇ ਕਈ ਤਰ੍ਹਾਂ ਦੀ, ਉਹਨਾਂ ਲਈ ਕੀ ਸੰਦੇਸ਼?
ਅਫਵਾਹਾਂ, ਮੈਂ ਫਿਰ ਕਹਿ ਰਿਹਾ, ਦੇਖੋ ਇਹ ਹਰ ਤਰ੍ਹਾਂ ਦਾ ਬੰਦਾ ਦੁਨੀਆ 'ਚ ਹੈਗਾ। ਅਫਵਾਹਾਂ ਫੈਲਾਉਣ ਵਾਲਿਆਂ ਨੂੰ ਮੇਰੀ ਬੇਨਤੀ ਵੀ ਹੈ ਭਾਈ ਹੱਥ ਬੰਨ੍ਹ ਕੇ ਕਿ ਬਹੁਤ ਔਖੀ ਕੰਡੀਸ਼ਨ 'ਚੋਂ ਆਪਾਂ ਲੰਘ ਰਹੇ ਹਾਂ। ਮੈਂ ਜਿੱਥੇ ਖੜੇ ਹਾਂ ਆਪਾਂ ਬਹੁਤ ਸੌਖੇ ਖੜੇ ਹਾਂ, ਪਰਮਾਤਮਾ ਦੀ ਕਿਰਪਾ ਹੈ। ਪਰ ਜਿੱਥੇ ਅਸੀਂ ਜਾ ਕੇ ਆਏ ਹਾਂ ਗੁਰਦਾਸਪੁਰ, ਜੇ ਤੁਸੀਂ ਉੱਥੇ ਦੇਖੋ ਤਾਂ ਤੁਹਾਨੂੰ ਡਰ ਲੱਗੂਗਾ ਦੇਖ ਕੇ ਕਿ ਅਸੀਂ ਕਿੱਥੇ ਆ ਗਏ। ਉਸ ਕਰਕੇ ਆਪਾਂ ਇਹਨਾਂ ਅਫਵਾਹਾਂ ਤੋਂ, ਪਰ ਮੈਂ ਇੱਕ ਚੀਜ਼ ਐਡ ਕਰਨਾ ਚਾਹੂੰਗਾ ਕਿ ਚੜ੍ਹਦੀ ਕਲਾ ਦੇ ਵਿੱਚ ਮੈਂ ਲੋਕ ਦੇਖੇ। ਮੈਂ ਜਦੋਂ ਜਾ ਕੇ ਪੁੱਛਿਆ ਬਜ਼ੁਰਗਾਂ ਨੂੰ ਜਾਂ ਉੱਥੇ ਦੀ ਭੈਣਾਂ ਨੂੰ, ਮਾਤਾਵਾਂ ਨੂੰ, ਬੱਚਿਆਂ ਨੂੰ, ਉਹ ਵੀ ਚੜ੍ਹਦੀ ਕਲਾ ਦੇ ਵਿੱਚ ਸੀਗੇ। ਕਹਿੰਦੇ ਕੋਈ ਗੱਲ ਨਹੀਂ, ਇਹ ਸਮਾਂ ਜਿਹੜਾ ਉਹ ਲੰਘ ਜਾਣਾ, ਆਉਂਦਾ ਜਾਂਦਾ ਰਹਿੰਦਾ। ਉੱਥੇ ਵੀ ਕਈ ਅਫਵਾਹਾਂ ਵਾਲਾ ਕੋਈ ਨਾ ਕੋਈ ਹੋ ਜਾਂਦਾ। ਇੱਕ ਸੀਗਾ, ਉਹ ਕਹਿੰਦਾ ਜੀ ਆਹ ਨਹੀਂ ਹੋਇਆ, ਫਲਾਣਾ ਨਹੀਂ ਹੋਇਆ, ਜਿਵੇਂ ਹੋ ਜਾਂਦਾ ਚਲੋ, ਹੈ ਨਾ। ਇੱਕ ਬਜ਼ੁਰਗ ਨੇ ਬਹੁਤ ਵਧੀਆ ਗੱਲ ਕਹੀ, ਉਹਨੂੰ ਟੋਕ ਕੇ ਕਹਿੰਦੇ MLA ਸਾਹਿਬ ਕਹਿੰਦੇ ਸਾਡੇ ਉਰੇ ਕੋਈ ਕਮੀ ਨਹੀਂ ਛੱਡੀ ਸਰਕਾਰ ਨੇ, ਪਾਣੀ ਦੀ, ਬਿਜਲੀ ਦੀ, ਹਰ ਚੀਜ਼ ਦੀ ਕਮੀ ਜਿਹੜੀ ਉਹ ਦੂਰ ਕੀਤੀ ਹੈ, ਸਾਨੂੰ ਸਾਰਾ ਕੁਝ ਮਿਲਿਆ। ਅੱਜ ਤੁਸੀਂ ਵੀ ਕਹਿੰਦੇ ਇੱਥੇ ਆਏ ਹੋ, ਪਹਿਲੀ ਵਾਰੀ ਹੋਇਆ ਕਿ MLA ਸਾਡੇ ਕੋਲ ਇੱਥੇ ਪਹੁੰਚੇ ਨੇ। ਅੱਜ ਤੱਕ ਦੀ ਸਾਡੀ ਲਾਈਫ ਦੇ ਵਿੱਚ ਸਾਡੇ ਕੋਲੇ ਸਰਕਾਰ ਦੇ ਨੁਮਾਇੰਦੇ ਪਹੁੰਚੇ ਨੇ। ਉਹ ਕਹਿੰਦੇ ਅਸੀਂ ਖੁਸ਼ ਹਾਂ, ਕੋਈ ਗੱਲ ਨਹੀਂ, ਇਹ ਸਮਾਂ ਲੰਘ ਜਾਣਾ, ਤੁਹਾਡਾ ਇੱਥੇ ਆਉਣ ਦਾ ਧੰਨਵਾਦ। ਉਲਟਾ ਸਾਨੂੰ ਚਾਹ ਰੋਟੀ ਪੁੱਛੀ ਉਹਨਾਂ ਨੇ ਤੇ ਉਹ ਬਜ਼ੁਰਗਾਂ ਨੇ ਕਿਹਾ ਸੀ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਸਾਡੇ ਨਾਲ ਖੜੇ। ਸੋ ਅਫਵਾਹ ਫੈਲਾਉਣ ਵਾਲਾ ਇੱਕ ਜਾਂ ਦੋ ਹੁੰਦਾ ਤੇ ਉਹਨੂੰ ਕੰਡੈਮ ਕਰਨ ਵਾਲੇ, ਉਹਨੂੰ ਰੋਕਣ ਵਾਲੇ ਸਾਡੇ ਕੋਲ ਹਜ਼ਾਰਾਂ ਲੋਕ ਖੜੇ ਨੇ, ਹਜ਼ਾਰਾਂ ਸਾਥੀ ਖੜੇ ਨੇ। ਸੋ ਕੋਈ ਗੱਲ ਨਹੀਂ, ਆਪਾਂ ਫਿਰ ਵੀ ਇੱਥੇ ਕਹਿੰਦੇ ਹਾਂ ਕਿ ਅਫਵਾਹਾਂ ਤੋਂ ਦੂਰ ਰਹੋ, ਕੋਈ ਦਿੱਕਤ ਨਹੀਂ, ਸਾਰਾ ਕੁਝ ਕੰਟਰੋਲ ਹੇਠ ਆ, ਸਾਡਾ ਪ੍ਰਸ਼ਾਸਨ ਮੁਸਤੈਦੀ ਦੇ ਨਾਲ ਕੰਮ ਕਰ ਰਿਹਾ। ਫਿਰ ਵੀ ਅਸੀਂ ਕੁਦਰਤ ਅੱਗੇ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪੰਜਾਬ ਦੇ ਉੱਤੇ ਮਿਹਰ ਕਰੇ। ਬਹੁਤ ਬਹੁਤ ਧੰਨਵਾਦ।
Thank you.
ਕਿੰਨੀ ਇਲਾਕੇ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਗਿਆ, ਜਿੱਥੇ ਜਿੱਥੇ ਲੋੜ ਸੀ ਉੱਥੇ ਦੇਖ ਕੇ ਆਏ ਆ ਤੇ ਜੋ ਵੀ ਕਾਰਵਾਈ ਪ੍ਰਸ਼ਾਸਨ ਦੁਆਰਾ ਕੀਤੀ ਜਾਣੀ ਚਾਹੀਦੀ ਹੈ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਤੇ ਪਲੈਨਿੰਗ ਬੋਰਡ ਦੇ ਚੇਅਰਮੈਨ ਲਿਬੜਾ ਜੀ, ਅਸੀਂ ਸਾਰੇ ਹੋਰ ਵੱਖ-ਵੱਖ ਪਿੰਡਾਂ ਤੋਂ ਪੰਚ ਸਰਪੰਚ ਸਾਹਿਬ, ਵੱਖ-ਵੱਖ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬ ਸਾਰੇ ਪਹੁੰਚੇ ਹਾਂ। ਸੋ ਜੋ ਪਿੰਡ ਦੇ ਲੋਕਾਂ ਦੀ ਜੋ ਦਿੱਕਤ ਸੀ ਆਲੇ ਦੁਆਲੇ ਅਸੀਂ ਦੇਖਿਆ ਜਾ ਕੇ, ਜੋ ਵੀ ਪ੍ਰੋਬਲਮ ਆਈ ਆ, ਕੋਈ ਕੁਦਰਤੀ ਆਫਤ ਹੈਗੀ ਆ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਸੰਜਮ ਦੇ ਨਾਲ ਇਹਦੇ ਨਾਲ ਨਜਿੱਠਿਆ ਜਾਵੇ। ਇਹ ਕੁਝ ਕੁਦਰਤੀ ਆਫਤ ਹੈ, ਇਹਦੇ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ ਹੁੰਦਾ। ਹਾਂ, ਅਸੀਂ ਆਪਣੀ ਡਿਊਟੀ ਜਿਹੜੀ ਆ ਪੂਰੀ ਇਮਾਨਦਾਰੀ, ਤਨਦੇਹੀ ਤੇ ਜ਼ਿੰਮੇਵਾਰੀ ਦੇ ਨਾਲ ਨਿਭਾ ਰਹੇ ਹਾਂ। ਜੋ ਵੀ ਦਿੱਕਤਾਂ ਪਰੇਸ਼ਾਨੀਆਂ ਨੇ ਉਹਨਾਂ ਨੂੰ ਰਲ ਕੇ ਆਪਾਂ ਸਾਰੇ ਇਕੱਠੇ ਹੋ ਕੇ ਕੰਮ ਕਰਾਂਗੇ। ਮੈਂ ਫਿਰ ਕਹਿੰਦਾ ਕਿ ਸੰਜਮ ਜ਼ਰੂਰ ਰੱਖਿਆ ਜਾਵੇ। ਬਹੁਤ ਸਾਰੇ ਜਗ੍ਹਾ ਤੇ ਵਿੱਚ ਆਪਾਂ ਨੂੰ ਦੇਖਣ ਲੱਗਦਾ ਕਿ ਫਲਾਣੀ ਚੀਜ਼ ਨਹੀਂ ਹੋਈ, ਫਲਾਣੀ ਨਹੀਂ ਹੋਈ, ਹੋ ਜਾਊਗਾ। ਪਰ ਆਪਾਂ ਅੱਜ ਇੱਥੇ ਸਿਰਫ ਇਹ ਗੱਲ ਕਰੀਏ ਕਿ ਆਪਾਂ ਬਚਣਾ ਕਿੱਦਾਂ, ਬਚਾਉਣਾ ਕਿੱਦਾਂ ਆਪਣੇ ਇਲਾਕੇ ਦੇ ਲੋਕਾਂ ਨੂੰ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਆ। ਅਸੀਂ ਪਿੱਛੇ ਗੁਰਦਾਸਪੁਰ ਡਿਊਟੀ ਲੱਗੀ ਸੀ, ਬਾਬਾ ਬਕਾਲਾ ਜਾ ਕੇ ਆਏ, ਡੇਰਾ ਬਾਬਾ ਨਾਨਕ, ਸੌਰੀ, ਡੇਰਾ ਬਾਬਾ ਨਾਨਕ ਜਾ ਕੇ ਆਏ ਹਾਂ। ਤੇ ਉੱਥੇ ਅਸੀਂ ਦੇਖ ਕੇ ਆਏ ਹਾਂ ਕਿ ਬਹੁਤ ਔਖੀ ਸਥਿਤੀ ਜਿਹੜੀ ਆ, ਔਖੀ ਕੰਡੀਸ਼ਨ ਜਿਹੜੀ ਆ ਉਹ ਹੋਈ ਪਈ ਆ। ਅਸੀਂ ਅਰਦਾਸ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਕਿ ਸਾਰੇ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ, ਪ੍ਰਮਾਤਮਾ ਉਹਨਾਂ ਤੇ ਮਿਹਰ ਭਰੇ ਹੱਥ ਰੱਖੇ ਤੇ ਅਸੀਂ ਇਸ ਕੁਦਰਤੀ ਆਫਤ ਦੇ ਨਾਲ ਰਲ ਮਿਲ ਕੇ ਨਜਿੱਠੀਏ। ਮੈਂ ਫਿਰ ਕਹਿੰਦਾ ਕਿ ਇਹ ਚੀਜ਼ਾਂ ਹੁੰਦੀਆਂ ਨੇ, ਲਾਈਫ ਦੇ ਵਿੱਚ ਬਹੁਤ ਕੁਝ ਹੋ ਜਾਂਦਾ, ਪਰ ਆਪਾਂ ਸਾਰੇ ਜਦੋਂ ਇਕੱਠੇ ਹੋ ਕੇ ਅਰਦਾਸ ਕਰਾਂਗੇ ਗੁਰੂ ਮਹਾਰਾਜ ਅੱਗੇ ਤਾਂ ਇਹਦਾ ਜਿਹੜਾ ਹੱਲ ਆ ਉਹ ਨਿਕਲ ਜੂਗਾ। ਸੋ ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਆ, ਸਾਥ ਦੀ ਲੋੜ ਆ। ਸੋ ਅਸੀਂ ਸਾਰੇ ਰਲ ਕੇ, ਮਾਨ ਸਰਕਾਰ ਲੱਗੀ ਹੋਈ ਹੈ, ਅਸੀਂ ਸਾਰੇ ਲੱਗੇ ਹਾਂ, ਪ੍ਰਸ਼ਾਸਨ ਸਾਡਾ ਸਾਰਾ ਲੱਗਿਆ ਹੈ। ਅਸੀਂ ਚਾਹੁੰਦੇ ਹਾਂ ਕਿ ਸਾਰੇ ਆਪਾਂ ਰਲ ਕੇ ਕੰਮ ਕਰੀਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬੜੇ ਸੁਖਾਵਾਂ ਜਿਹੜਾ ਮਾਹੌਲ ਆ ਦੇਖਣ ਨੂੰ ਸਾਹਮਣੇ।
ਲੋਕ ਅਫਵਾਹ ਬੜੀਆਂ ਫੈਲਾਉਂਦੇ ਨੇ ਕਈ ਤਰ੍ਹਾਂ ਦੀ, ਉਹਨਾਂ ਲਈ ਕੀ ਸੰਦੇਸ਼?
ਅਫਵਾਹਾਂ ਮੈਂ ਫਿਰ ਕਹਿ ਰਿਹਾ, ਦੇਖੋ ਇਹ ਹਰ ਤਰ੍ਹਾਂ ਦਾ ਬੰਦਾ ਦੁਨੀਆ 'ਚ ਹੈਗਾ। ਅਫਵਾਹਾਂ ਫੈਲਾਉਣ ਵਾਲਿਆਂ ਨੂੰ ਮੇਰੀ ਬੇਨਤੀ ਵੀ ਹੈ ਭਾਈ ਹੱਥ ਬੰਨ੍ਹ ਕੇ ਕਿ ਬਹੁਤ ਔਖੀ ਕੰਡੀਸ਼ਨ ਚੋਂ ਆਪਾਂ ਲੰਘ ਰਹੇ ਹਾਂ। ਮੈਂ ਜਿੱਥੇ ਖੜੇ ਹਾਂ, ਆਪਾਂ ਬਹੁਤ ਸੌਖੇ ਖੜੇ ਹਾਂ, ਪਰਮਾਤਮਾ ਦੀ ਕਿਰਪਾ ਹੈ। ਪਰ ਜਿੱਥੇ ਅਸੀਂ ਜਾ ਕੇ ਆਏ ਹਾਂ ਗੁਰਦਾਸਪੁਰ, ਜੇ ਤੁਸੀਂ ਉੱਥੇ ਦੇਖੋ ਤਾਂ ਤੁਹਾਨੂੰ ਡਰ ਲੱਗੂਗਾ ਦੇਖ ਕੇ ਕਿ ਅਸੀਂ ਕਿੱਥੇ ਆ ਗਏ। ਉਸ ਕਰਕੇ ਆਪਾਂ ਇਹਨਾਂ ਅਫਵਾਹਾਂ ਤੋਂ, ਪਰ ਮੈਂ ਇੱਕ ਚੀਜ਼ ਐਡ ਕਰਨਾ ਚਾਹੂੰਗਾ ਕਿ ਚੜ੍ਹਦੀ ਕਲਾ ਦੇ ਵਿੱਚ ਮੈਂ ਲੋਕ ਦੇਖੇ। ਮੈਂ ਜਦੋਂ ਜਾ ਕੇ ਪੁੱਛਿਆ ਬਜ਼ੁਰਗਾਂ ਨੂੰ ਜਾਂ ਉੱਥੇ ਦੀ ਭੈਣਾਂ ਨੂੰ, ਮਾਤਾਵਾਂ ਨੂੰ, ਬੱਚਿਆਂ ਨੂੰ, ਉਹ ਵੀ ਚੜ੍ਹਦੀ ਕਲਾ ਦੇ ਵਿੱਚ ਸੀਗੇ। ਕਹਿੰਦੇ ਕੋਈ ਗੱਲ ਨਹੀਂ, ਇਹ ਸਮਾਂ ਜਿਹੜਾ ਉਹ ਲੰਘ ਜਾਣਾ, ਆਉਂਦਾ ਜਾਂਦਾ ਰਹਿੰਦਾ। ਉੱਥੇ ਵੀ ਕਈ ਅਫਵਾਹਾਂ ਵਾਲਾ ਕੋਈ ਨਾ ਕੋਈ ਹੋ ਜਾਂਦਾ। ਇੱਕ ਸੀਗਾ, ਉਹ ਕਹਿੰਦਾ ਜੀ ਆਹ ਨਹੀਂ ਹੋਇਆ, ਫਲਾਣਾ ਨਹੀਂ ਹੋਇਆ, ਜਿਵੇਂ ਹੋ ਜਾਂਦਾ ਚਲੋ, ਹੈ ਨਾ। ਇੱਕ ਬਜ਼ੁਰਗ ਨੇ ਬਹੁਤ ਵਧੀਆ ਗੱਲ ਕਹੀ, ਉਹਨੂੰ ਟੋਕ ਕੇ ਕਹਿੰਦੇ, MLA ਸਾਹਿਬ ਕਹਿੰਦੇ ਸਾਡੇ ਉਰੇ ਕੋਈ ਕਮੀ ਨਹੀਂ ਛੱਡੀ ਸਰਕਾਰ ਨੇ, ਪਾਣੀ ਦੀ, ਬਿਜਲੀ ਦੀ, ਹਰ ਚੀਜ਼ ਦੀ ਕਮੀ ਜਿਹੜੀ ਉਹ ਦੂਰ ਕੀਤੀ ਹੈ, ਸਾਨੂੰ ਸਾਰਾ ਕੁਝ ਮਿਲਿਆ। ਅੱਜ ਤੁਸੀਂ ਵੀ ਕਹਿੰਦੇ ਇੱਥੇ ਆਏ ਹੋ, ਪਹਿਲੀ ਵਾਰੀ ਹੋਇਆ ਕਿ MLA ਸਾਡੇ ਕੋਲ ਇੱਥੇ ਪਹੁੰਚੇ ਨੇ। ਅੱਜ ਤੱਕ ਦੀ ਸਾਡੀ ਲਾਈਫ ਦੇ ਵਿੱਚ ਸਾਡੇ ਕੋਲੇ ਸਰਕਾਰ ਦੇ ਨੁਮਾਇੰਦੇ ਪਹੁੰਚੇ ਨੇ। ਉਹ ਕਹਿੰਦੇ ਅਸੀਂ ਖੁਸ਼ ਹਾਂ, ਕੋਈ ਗੱਲ ਨਹੀਂ, ਇਹ ਸਮਾਂ ਲੰਘ ਜਾਣਾ, ਤੁਹਾਡਾ ਇੱਥੇ ਆਉਣ ਦਾ ਧੰਨਵਾਦ। ਉਲਟਾ ਸਾਨੂੰ ਚਾਹ ਰੋਟੀ ਪੁੱਛੀ ਉਹਨਾਂ ਨੇ ਤੇ ਉਹ ਬਜ਼ੁਰਗਾਂ ਨੇ ਕਿਹਾ ਸੀ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਸਾਡੇ ਨਾਲ ਖੜੇ। ਸੋ ਅਫਵਾਹ ਫੈਲਾਉਣ ਵਾਲਾ ਇੱਕ ਜਾਂ ਦੋ ਹੁੰਦਾ ਤੇ ਉਹਨੂੰ ਕੰਡੈਮ ਕਰਨ ਵਾਲੇ, ਉਹਨੂੰ ਰੋਕਣ ਵਾਲੇ ਸਾਡੇ ਕੋਲ ਹਜ਼ਾਰਾਂ ਲੋਕ ਖੜੇ ਨੇ, ਹਜ਼ਾਰਾਂ ਸਾਥੀ ਖੜੇ ਨੇ। ਸੋ ਕੋਈ ਗੱਲ ਨਹੀਂ, ਆਪਾਂ ਫਿਰ ਵੀ ਇੱਥੇ ਕਹਿੰਦੇ ਹਾਂ ਕਿ ਅਫਵਾਹਾਂ ਤੋਂ ਦੂਰ ਰਹੋ, ਕੋਈ ਦਿੱਕਤ ਨਹੀਂ, ਸਾਰਾ ਕੁਝ ਕੰਟਰੋਲ ਹੇਠ ਆ। ਸਾਡਾ ਪ੍ਰਸ਼ਾਸਨ ਮੁਸਤੈਦੀ ਦੇ ਨਾਲ ਕੰਮ ਕਰ ਰਿਹਾ। ਫਿਰ ਵੀ ਅਸੀਂ ਕੁਦਰਤ ਅੱਗੇ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪੰਜਾਬ ਦੇ ਉੱਤੇ ਮਿਹਰ ਕਰੇ। ਬਹੁਤ ਬਹੁਤ ਧੰਨਵਾਦ।
Thank you.
ਕਿੰਨੀ ਇਲਾਕੇ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਗਿਆ, ਜਿੱਥੇ ਜਿੱਥੇ ਲੋੜ ਸੀ ਉੱਥੇ ਦੇਖ ਕੇ ਆਏ ਆ ਤੇ ਜੋ ਵੀ ਕਾਰਵਾਈ ਪ੍ਰਸ਼ਾਸਨ ਦੁਆਰਾ ਕੀਤੀ ਜਾਣੀ ਚਾਹੀਦੀ ਹੈ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਤੇ ਪਲੈਨਿੰਗ ਬੋਰਡ ਦੇ ਚੇਅਰਮੈਨ ਲਿਬੜਾ ਜੀ, ਅਸੀਂ ਸਾਰੇ ਹੋਰ ਵੱਖ-ਵੱਖ ਪਿੰਡਾਂ ਤੋਂ ਪੰਚ ਸਰਪੰਚ ਸਾਹਿਬ, ਵੱਖ-ਵੱਖ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬ ਸਾਰੇ ਪਹੁੰਚੇ ਹਾਂ। ਸੋ ਜੋ ਪਿੰਡ ਦੇ ਲੋਕਾਂ ਦੀ ਜੋ ਦਿੱਕਤ ਸੀ ਆਲੇ ਦੁਆਲੇ ਅਸੀਂ ਦੇਖਿਆ ਜਾ ਕੇ, ਜੋ ਵੀ ਪ੍ਰੋਬਲਮ ਆਈ ਆ, ਕੋਈ ਕੁਦਰਤੀ ਆਫਤ ਹੈਗੀ ਆ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਸੰਜਮ ਦੇ ਨਾਲ ਇਹਦੇ ਨਾਲ ਨਜਿੱਠਿਆ ਜਾਵੇ। ਇਹ ਕੁਝ ਕੁਦਰਤੀ ਆਫਤ ਹੈ, ਇਹਦੇ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ ਹੁੰਦਾ। ਹਾਂ, ਅਸੀਂ ਆਪਣੀ ਡਿਊਟੀ ਜਿਹੜੀ ਆ ਪੂਰੀ ਇਮਾਨਦਾਰੀ, ਤਨਦੇਹੀ ਤੇ ਜ਼ਿੰਮੇਵਾਰੀ ਦੇ ਨਾਲ ਨਿਭਾ ਰਹੇ ਹਾਂ। ਜੋ ਵੀ ਦਿੱਕਤਾਂ ਪਰੇਸ਼ਾਨੀਆਂ ਨੇ ਉਹਨਾਂ ਨੂੰ ਰਲ ਕੇ ਆਪਾਂ ਸਾਰੇ ਇਕੱਠੇ ਹੋ ਕੇ ਕੰਮ ਕਰਾਂਗੇ। ਮੈਂ ਫਿਰ ਕਹਿੰਦਾ ਕਿ ਸੰਜਮ ਜ਼ਰੂਰ ਰੱਖਿਆ ਜਾਵੇ। ਬਹੁਤ ਸਾਰੇ ਜਗ੍ਹਾ ਦੇ ਵਿੱਚ ਆਪਾਂ ਨੂੰ ਦੇਖਣ ਲੱਗਦਾ ਕਿ ਫਲਾਣੀ ਚੀਜ਼ ਨਹੀਂ ਹੋਈ, ਫਲਾਣੀ ਨਹੀਂ ਹੋਈ, ਹੋ ਜਾਊਗਾ। ਪਰ ਆਪਾਂ ਅੱਜ ਇੱਥੇ ਸਿਰਫ ਇਹ ਗੱਲ ਕਰੀਏ ਕਿ ਆਪਾਂ ਬਚਣਾ ਕਿੱਦਾਂ, ਬਚਾਉਣਾ ਕਿੱਦਾਂ ਆਪਣੇ ਇਲਾਕੇ ਦੇ ਲੋਕਾਂ ਨੂੰ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਆ। ਅਸੀਂ ਪਿੱਛੇ ਗੁਰਦਾਸਪੁਰ ਡਿਊਟੀ ਲੱਗੀ ਸੀ, ਬਾਬਾ ਬਕਾਲਾ ਜਾ ਕੇ ਆਏ, ਡੇਰਾ ਬਾਬਾ ਨਾਨਕ, ਸੌਰੀ, ਡੇਰਾ ਬਾਬਾ ਨਾਨਕ ਜਾ ਕੇ ਆਏ ਹਾਂ। ਤੇ ਉੱਥੇ ਅਸੀਂ ਦੇਖ ਕੇ ਆਏ ਹਾਂ ਕਿ ਬਹੁਤ ਔਖੀ ਸਥਿਤੀ ਜਿਹੜੀ ਆ, ਔਖੀ ਕੰਡੀਸ਼ਨ ਜਿਹੜੀ ਆ ਉਹ ਹੋਈ ਪਈ ਆ। ਅਸੀਂ ਅਰਦਾਸ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਕਿ ਸਾਰੇ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ, ਪ੍ਰਮਾਤਮਾ ਉਹਨਾਂ ਤੇ ਮਿਹਰ ਭਰੇ ਹੱਥ ਰੱਖੇ ਤੇ ਅਸੀਂ ਇਸ ਕੁਦਰਤੀ ਆਫਤ ਦੇ ਨਾਲ ਰਲ ਮਿਲ ਕੇ ਨਜਿੱਠੀਏ। ਮੈਂ ਫਿਰ ਕਹਿੰਦਾ ਕਿ ਇਹ ਚੀਜ਼ਾਂ ਹੁੰਦੀਆਂ ਨੇ, ਲਾਈਫ ਦੇ ਵਿੱਚ ਬਹੁਤ ਕੁਝ ਹੋ ਜਾਂਦਾ, ਪਰ ਆਪਾਂ ਸਾਰੇ ਜਦੋਂ ਇਕੱਠੇ ਹੋ ਕੇ ਅਰਦਾਸ ਕਰਾਂਗੇ ਗੁਰੂ ਮਹਾਰਾਜ ਅੱਗੇ ਤਾਂ ਇਹਦਾ ਜਿਹੜਾ ਹੱਲ ਆ ਉਹ ਨਿਕਲ ਜੂਗਾ। ਸੋ ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਆ, ਸਾਥ ਦੀ ਲੋੜ ਆ। ਸੋ ਅਸੀਂ ਸਾਰੇ ਰਲ ਕੇ, ਮਾਨ ਸਰਕਾਰ ਲੱਗੀ ਹੋਈ ਆ, ਅਸੀਂ ਸਾਰੇ ਲੱਗੇ ਹਾਂ, ਪ੍ਰਸ਼ਾਸਨ ਸਾਡਾ ਸਾਰਾ ਲੱਗਿਆ ਹੈ। ਅਸੀਂ ਚਾਹੁੰਦੇ ਹਾਂ ਕਿ ਸਾਰੇ ਆਪਾਂ ਰਲ ਕੇ ਕੰਮ ਕਰੀਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬੜੇ ਸੁਖਾਵਾਂ ਜਿਹੜਾ ਮਾਹੌਲ ਆ ਦੇਖਣ ਨੂੰ ਸਾਹਮਣੇ।
ਲੋਕ ਅਫਵਾਹ ਬੜੀਆਂ ਫੈਲਾਉਂਦੇ ਨੇ ਕਈ ਤਰ੍ਹਾਂ ਦੀ, ਉਹਨਾਂ ਲਈ ਕੀ ਸੰਦੇਸ਼?
ਅਫਵਾਹਾਂ ਮੈਂ ਫਿਰ ਕਹਿ ਰਿਹਾ, ਦੇਖੋ ਇਹ ਹਰ ਤਰ੍ਹਾਂ ਦਾ ਬੰਦਾ ਦੁਨੀਆ 'ਚ ਹੈਗਾ। ਅਫਵਾਹਾਂ ਫੈਲਾਉਣ ਵਾਲਿਆਂ ਨੂੰ ਮੇਰੀ ਬੇਨਤੀ ਵੀ ਹੈ ਭਾਈ ਹੱਥ ਬੰਨ੍ਹ ਕੇ ਕਿ ਬਹੁਤ ਔਖੀ ਕੰਡੀਸ਼ਨ 'ਚੋਂ ਆਪਾਂ ਲੰਘ ਰਹੇ ਹਾਂ। ਮੈਂ ਜਿੱਥੇ ਖੜੇ ਹਾਂ ਆਪਾਂ ਬਹੁਤ ਸੌਖੇ ਖੜੇ ਹਾਂ, ਪਰਮਾਤਮਾ ਦੀ ਕਿਰਪਾ ਹੈ। ਪਰ ਜਿੱਥੇ ਅਸੀਂ ਜਾ ਕੇ ਆਏ ਹਾਂ ਗੁਰਦਾਸਪੁਰ, ਜੇ ਤੁਸੀਂ ਉੱਥੇ ਦੇਖੋ ਤਾਂ ਤੁਹਾਨੂੰ ਡਰ ਲੱਗੂਗਾ ਦੇਖ ਕੇ ਕਿ ਅਸੀਂ ਕਿੱਥੇ ਆ ਗਏ। ਉਸ ਕਰਕੇ ਆਪਾਂ ਇਹਨਾਂ ਅਫਵਾਹਾਂ ਤੋਂ, ਪਰ ਮੈਂ ਇੱਕ ਚੀਜ਼ ਐਡ ਕਰਨਾ ਚਾਹੂੰਗਾ ਕਿ ਚੜ੍ਹਦੀ ਕਲਾ ਦੇ ਵਿੱਚ ਮੈਂ ਲੋਕ ਦੇਖੇ। ਮੈਂ ਜਦੋਂ ਜਾ ਕੇ ਪੁੱਛਿਆ ਬਜ਼ੁਰਗਾਂ ਨੂੰ ਜਾਂ ਉੱਥੇ ਦੀ ਭੈਣਾਂ ਨੂੰ, ਮਾਤਾਵਾਂ ਨੂੰ, ਬੱਚਿਆਂ ਨੂੰ, ਉਹ ਵੀ ਚੜ੍ਹਦੀ ਕਲਾ ਦੇ ਵਿੱਚ ਸੀਗੇ। ਕਹਿੰਦੇ ਕੋਈ ਗੱਲ ਨਹੀਂ, ਇਹ ਸਮਾਂ ਜਿਹੜਾ ਉਹ ਲੰਘ ਜਾਣਾ, ਆਉਂਦਾ ਜਾਂਦਾ ਰਹਿੰਦਾ। ਉੱਥੇ ਵੀ ਕਈ ਅਫਵਾਹਾਂ ਵਾਲਾ ਕੋਈ ਨਾ ਕੋਈ ਹੋ ਜਾਂਦਾ। ਇੱਕ ਸੀਗਾ, ਉਹ ਕਹਿੰਦਾ ਜੀ ਆਹ ਨਹੀਂ ਹੋਇਆ, ਫਲਾਣਾ ਨਹੀਂ ਹੋਇਆ, ਜਿਵੇਂ ਹੋ ਜਾਂਦਾ ਚਲੋ, ਹੈ ਨਾ। ਇੱਕ ਬਜ਼ੁਰਗ ਨੇ ਬਹੁਤ ਵਧੀਆ ਗੱਲ ਕਹੀ, ਉਹਨੂੰ ਟੋਕ ਕੇ ਕਹਿੰਦੇ MLA ਸਾਹਿਬ, ਕਹਿੰਦੇ ਸਾਡੇ ਉਰੇ ਕੋਈ ਕਮੀ ਨਹੀਂ ਛੱਡੀ ਸਰਕਾਰ ਨੇ, ਪਾਣੀ ਦੀ, ਬਿਜਲੀ ਦੀ, ਹਰ ਚੀਜ਼ ਦੀ ਕਮੀ ਜਿਹੜੀ ਉਹ ਦੂਰ ਕੀਤੀ ਹੈ, ਸਾਨੂੰ ਸਾਰਾ ਕੁਝ ਮਿਲਿਆ। ਅੱਜ ਤੁਸੀਂ ਵੀ ਕਹਿੰਦੇ ਇੱਥੇ ਆਏ ਹੋ, ਪਹਿਲੀ ਵਾਰੀ ਹੋਇਆ ਕਿ MLA ਸਾਡੇ ਕੋਲ ਇੱਥੇ ਪਹੁੰਚੇ ਨੇ। ਅੱਜ ਤੱਕ ਦੀ ਸਾਡੀ ਲਾਈਫ ਦੇ ਵਿੱਚ ਸਾਡੇ ਕੋਲੇ ਸਰਕਾਰ ਦੇ ਨੁਮਾਇੰਦੇ ਪਹੁੰਚੇ ਨੇ। ਉਹ ਕਹਿੰਦੇ ਅਸੀਂ ਖੁਸ਼ ਹਾਂ, ਕੋਈ ਗੱਲ ਨਹੀਂ, ਇਹ ਸਮਾਂ ਲੰਘ ਜਾਣਾ, ਤੁਹਾਡਾ ਇੱਥੇ ਆਉਣ ਦਾ ਧੰਨਵਾਦ। ਉਲਟਾ ਸਾਨੂੰ ਚਾਹ ਰੋਟੀ ਪੁੱਛੀ ਉਹਨਾਂ ਨੇ ਤੇ ਉਹ ਬਜ਼ੁਰਗਾਂ ਨੇ ਕਿਹਾ ਸੀ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਸਾਡੇ ਨਾਲ ਖੜੇ। ਸੋ ਅਫਵਾਹ ਫੈਲਾਉਣ ਵਾਲਾ ਇੱਕ ਜਾਂ ਦੋ ਹੁੰਦਾ ਤੇ ਉਹਨੂੰ ਕੰਡੈਮ ਕਰਨ ਵਾਲੇ, ਉਹਨੂੰ ਰੋਕਣ ਵਾਲੇ ਸਾਡੇ ਕੋਲ ਹਜ਼ਾਰਾਂ ਲੋਕ ਖੜੇ ਨੇ, ਹਜ਼ਾਰਾਂ ਸਾਥੀ ਖੜੇ ਨੇ। ਸੋ ਕੋਈ ਗੱਲ ਨਹੀਂ, ਆਪਾਂ ਫਿਰ ਵੀ ਇੱਥੇ ਕਹਿੰਦੇ ਹਾਂ ਕਿ ਅਫਵਾਹਾਂ ਤੋਂ ਦੂਰ ਰਹੋ, ਕੋਈ ਦਿੱਕਤ ਨਹੀਂ, ਸਾਰਾ ਕੁਝ ਕੰਟਰੋਲ ਹੇਠ ਆ। ਸਾਡਾ ਪ੍ਰਸ਼ਾਸਨ ਮੁਸਤੈਦੀ ਦੇ ਨਾਲ ਕੰਮ ਕਰ ਰਿਹਾ। ਫਿਰ ਵੀ ਅਸੀਂ ਕੁਦਰਤ ਅੱਗੇ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪੰਜਾਬ ਦੇ ਉੱਤੇ ਮਿਹਰ ਕਰੇ। ਬਹੁਤ ਬਹੁਤ ਧੰਨਵਾਦ।
Thank you.